तीन लड़के थे बाइक से। बाइक हाँ जी कौन सी बाइक है, है? नहीं बाइक नहीं देखी बड़ी तेजी में निकल गए स्पीड में कितने लड़के थे? तीन थे अभी एक आदमी मैंने पीछे से देखा था अचानक ही ले भाग गए मैं आगे देख नहीं पाई बाइक में स्पीड में थे ये भी था। पीछे, हाँ जी पीछे से ब्लू कलर का डाले थे इनको मैंने नहीं देखा पीछे से ब्लू कलर की जैकेट पहनी हुई थी की नाम जी थोड़ा वंदना पाल कौन से गांव से नहीं आपका गांव कौन सा लुधियाना लुधियाना से ਕੋਈ ਨਾ ਕੋਈ ਆ ਕੇ ਜਾਏ ਤਾਂ ਬੇਟੀ ਆ ਤੇ ਬਰਾਮਾ ਦਾ ਡੇਰਾ ਹੈ ਜੀ ਰੂਵੜੀ ਦਿਨਾਂ ਕੋਲੋਂ ਕਹਿੰਦੇ ਖਾਲੇ ਕੋਲ ਆ ਉਹ ਕ੍ਰੈਨੀ ਦਿਨਾਂ ਉਹਨਾਂ ਨੇ ਉਸ ਦਾ ਖੂਨ ਬਣਾ ਲਿਆ ਰਾਹ ਨੂੰ ਰਵਜਾ ਰੂਵੜੀ ਰੂਵੜੀ ਦਿਨਾਂ ਕੋਲੋਂ ਆਉਂਦੇ ਆ ਉਹਨਾਂ ਤੋਂ ਬੋਲਦੇ ਆ ਆਹ ਬੋਲਦਾ ਕੋਈ ਸਾਡਾ ਲਾਈਫ ਤੇ ਹੈ ਜੀ ਮੇਰੇ ਨਾਲ ਸਿਸਟਰ ਦਾ ਫੋਨ ਆਇਆ ਸੀ ਮੇਰੇ ਨਾਲ ਪਿੱਛੇ ਆਪਣੇ ਦੀ ਖਬਰ ਲੈ ਕੇ ਆਈ ਸੀਗੀ ਮੈਂ ਫੋਨ ਤੇ ਗੱਲ ਚੱਲਦੀ ਪਈ ਸੀ ਤਿੰਨ ਜਾਣੇ ਮੇਰਾ ਫੋਨ ਛੋਟਾ ਛੋਟਾ ਖੋ ਕੇ ਫੱਜੇ ਮੈਂ ਨਾਲੇ ਰੋਲਾ ਪਾ ਦਿੱਤਾ ਕਿਸੇ ਨੇ ਆਕੇ ਮੇਰਾ ਪੁਖਾ ਦੇ ਚੌੜੇ ਤੇ ਇਕੱਠੇ ਹੋ ਗਏ ਇੱਥੇ ਅਗਲੇ ਪਿੰਡ ਦੇ ਜਿਹੜੇ ਪਿੰਡ ਪ੍ਰਤਾਪ ਦੇ ਤੋਂ ਆ ਰਹੇ ਹਾਂ ਜੀ ਮੇਰਾ ਬਣਾਤਨ ਬੁਮਾਰਾ ਜਦਾ ਉਹ ਇੱਥੇ ਐਡਮਿਟ ਕੀਤਾ ਹੋਇਆ ਫਗਵਾੜੇ ਉਹਦੀ ਮੈਂ ਖਬਰ ਲੈਂਦੀ ਪਈ ਸੀ ਆਪਣੀ ਮੰਮੀ ਨਾਲ ਗੱਲ ਕਰਦੀ ਪਈ ਸੀ ਜਿਹੜਾ ਨੌਜਵਾਨ ਫੜਿਆ ਨਾਲ ਦੇ ਸਾਥੀ ਕਿੱਥੋਂ ਨੂੰ ਭੱਜੇ ਆ ਇੱਦਣ ਨਹੀਂ ਆਏ ਇੱਦਣੋਂ ਹਾਂ ਦੀ ਅਸੀਂ ਪਿੱਛੇ ਸੀਗੇ ਜਿਹੜਾ ਥੋੜਾ ਜਿਹਾ ਅੱਛਾ ਨੂਰਮੱਤ ਰੋਡ ਤੋਂ ਆਉਂਦਾ ਉਹਦੇ ਮੇਰੇ ਤਾਂ ਆ ਜਿਹੜੇ ਦੋ ਆਏ ਆ ਹਾਂ ਦੀ ਇਹ ਅਸੀਂ ਜਿਹੜਾ ਪਾਲੇ ਬਸ ਹਾਂ ਦੀ ਮੇਰਾ ਫ੍ਰੈਂਡ ਪਰਤਾਪ ਦਾ ਹਾਂਜੀ ਮੇਰਾ ਫ੍ਰੈਂਡ ਪਰਤਾਪ ਦਾ ਹਾਂਜੀ ਕੋਲ ਮੇਰਾ ਆਪੋ ਦਾ ਹਾਂਜੀ 58 ਹਾਂਜੀ ਭਾਜੀ ਤੁਸੀਂ ਹੁਣ ਮੋਬਾਈਲ ਚੋਰੀ ਕੀਤਾ ਆ ਕਿੰਨੇ ਜਣੇ ਸੀਗੇ 10-15 ਹਜ਼ਾਰ ਲੋ ਜਣੇ ਨਾਲ ਸੀ ਭਾਜੀ ਕਿੱਥੇ ਗਏ ਬੰਦੇ ਬੰਦੇ ਭਾਜੀ ਇੱਧਰੋਂ ਭੱਜੇ ਆ। ਆ ਕਿੱਥੇ ਤੋਂ ਅਗਰਪੁਰ ਆਉਂ। ਆ ਜਿਹੜਾ ਰੋਡ ਐ ਜੀ। ਮੈਂ ਰੋਡ ਆ ਅਗਰਪੁਰ ਰੋਡ। ਇੱਧਰੋਂ ਭੱਜੇ ਆ। ਆ ਕਿਹੜਾ ਰੋਡ ਪਈ? ਅਗਰਪੁਰ ਰੋਡ। ਦੂਰ ਤਾਂ ਨਹੀਂ ਕੋਈ। ਕਿਹੜੇ ਪਿੰਡ ਦੇ ਆ ਭਾਜੀ? ਤੁਸੀਂ ਕਿਹੜੇ ਪਿੰਡ ਤੋਂ ਆ ਜੀ? ਲੱਗਿਆ ਭਾਜੀ। ਸਹੀ ਡਰੈਸ ਦੱਸੀ ਵੀਰੇ। ਲੱਗਿਆ ਭਾਜੀ। ਜੇ ਤੁਸੀਂ ਭੱਜਣਾ ਸੱਚੀ ਗੱਲ ਦੱਸੀ। ਆਰਗਾ ਦੇ ਕੋਲ ਕਿੱਥੇ ਫੜਾ ਕੇ ਆਇਆ ਅਈਓ ਮਾੜੀ ਤੇ ਖੋਇਆ ਸੀਗਾ ਅਈਏ ਬਰਾਮਦ ਆਦਾ ਡੇਰਾ ਆਵਾ ਸਰਗੇ ਬਾਬੂ ਨਹੀਂ ਲੈਣਾ ਪਹਿਲਾਂ ਫੋਨ ਲਖ ਲੈਣਾ ਓਕੇ ਲੈ ਆਇਆ ਏਸੇ ਕਰਨ ਕੀ ਆਇਸੀ ਕਿ ਤੂੰ ਕਿਹਦਾ ਰੋਜ ਦਾ ਕੰਮ ਆ ਨਹੀਂ ਭਾਜੀ ਭਾਈ ਪਹਿਲੀ ਵਾਰੀ ਗੱਲ ਤੂੰ ਅੱਗੇ ਮਾਰਨ ਦੀ ਮੰਗਦਾ ਮੈਂ ਬਹੁਤ ਚੰਗਾ ਇਨਾਮ ਕਿਹਦਾ ਆਦਾ ਮੇਰਾ ਸੁਖਵੀਰ ਭਾਈ ਕਿੱਥੇ ਦਾ ਰਹਿਣ ਵਾਲਾ ਬੜਗਾ ਭਾਜੀ ਹਾਂਜੀ ਬੜਗਾ ਭਾਜੀ ਮਿਲ ਕੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ ਸਰ ਮੌਕੇ ਤੇ ਹੁਣ ਚੋਰ ਫੜਿਆ ਜਿੱਦਾਂ ਮੋਬਾਈਲ ਫੜ ਕੇ ਭੱਜ ਰਹੇ ਸੀਗੇ ਹਾਂਜੀ ਫੜ ਲਿਆ ਜੀ ਇੱਕ ਬੰਦਾ ਫੜਿਆ ਜੀ ਦੋ ਬੰਦੇ ਦੇ ਨਾਲ ਦੇ ਭੱਜਿਆ ਉਹ ਦੇ ਦੇ ਮੋਟਰਸਾਈਕਲ ਵੀ ਫੜ ਲਿਆ ਉਹਨਾਂ ਦਾ ਮੋਟਰਸਾਈਕਲ ਵੀ ਮੌਕੇ ਤੇ ਫੜਿਆ ਗਿਆ ਹਾਂਜੀ ਮੋਟਰਸਾਈਕਲ ਫੜਿਆ ਕਿੱਥੇ ਦਾ ਰਹਿਣ ਵਾਲਾ ਇਹ ਹਵਾ ਜੀ ਆਪਣੇ ਇਧਰ ਆ ਦੱਸਦਾ ਇਹ ਉਸ ਨੇ ਆਨੇ ਦੇ ਕੋਲ ਪੁੱਛ ਕੁਛ ਨਹੀਂ ਕੀਤਾ ਨਹੀਂ ਪੁੱਛ ਕੁਛ ਕਰਦੇ ਆ ਹਾਂ